ਹਾਂਜੀ, ਤਾਂ ਕੀ ਹਾਲ ਚਾਲ ਆ? ਤਾਂ ਆਪਾਂ ਕਣਕ ਕੁਣਕ ਵੇਖਦੇ ਆ ਖੇਤ, 20 ਕੁ ਦਿਨਾਂ ਬਾਅਦ ਨਿਕਲ ਆਈ ਆ ਪੂਰੀ ਵਧੀਆ। ਮੈਂ ਅਮਰੂਦ ਤੋੜਨ ਆਇਆ ਸੀਗਾ। ਬੂਟਾ ਸਾਡਾ ਇਹ ਬਹੁਤ ਪੁਰਾਣਾ ਬੂਟਾ ਵਾ, ਪਰ ਇਹਨੂੰ ਅਮਰੂਦ ਹਜੇ ਵੀ ਵਧੀਆ ਲੱਗਦੇ ਆ। ਇਹਦੀ ਥਾਂ ਤੇ ਆ ਵੇਖ ਸਕਦੇ ਆ ਤੂਤ ਉੱਗਿਆ ਆ। ਠੀਕ ਆ, ਤੁਹਾਨੂੰ ਮਗਰ ਦੀਂਹਦਾ ਹੋਊਗਾ, ਨਹੀਂ ਦੀਂਹਦਾ ਹੋਊਗਾ। ਤੂਤ ਉੱਗਿਆ ਆ ਆਪੇ ਹੀ। ਤੇ ਹੁਣ ਤੂਤ ਚੱਲ ਵਧੀਆ ਹੋ ਗਿਆ ਤੇ ਪਰ ਆ ਜੜ ਜਿਹੀ ਸੀਗੀ ਉਹਦੀ ਅਮਰੂਦ ਦੀ, ਉਹ ਵੀ ਵਿੱਚ ਉੱਗਿਆ ਹੀ ਆ। ਤੇ ਆਪਾਂ ਖਾਂਦੇ ਆ, ਤੋੜ ਕੇ ਵਧੀਆ ਲੱਗਦੇ ਆ, ਨਾ ਪੱਕੇ ਆ ਨਾ ਕੱਚੇ ਆ, ਠੀਕ ਆ। ਤੇ ਆਪਾਂ ਵਾਹਿਆ ਸੀਗਾ ਮਾੜਾ ਜਿਹਾ ਆਪਣਾ, ਕਣਕ ਹਜੇ ਆਪਣੀ ਥੋੜ੍ਹੀ ਜਿਹੀ ਬੀਜਣ ਵਾਲੀ ਰਹਿੰਦੀ ਆ, ਉਹ 'ਚ ਕਰਾਹ ਕਰੂ ਜਿਹਾ ਕਹਿੰਦੇ ਲਾਉਣ ਵਾਲਾ ਕਰਕੇ, ਤੇ ਕਰਾਹ ਵਾਲੇ ਕੋਲੇ ਟਾਈਮ ਨਹੀਂ ਸੀਗਾ। ਤੇ ਦੂਜਾ ਬਾਕੀ ਆਪਾਂ ਉਹ ਘਾਹ ਜਿਹਾ ਵੀ ਪੱਟਤਾ ਉੱਥੋਂ, ਉਹ ਵੀ ਲੋਟ ਕਰਦੇ ਸੀਗੇ, ਨਾਲ ਬੰਦਾ ਲਿਆ ਵਾ ਆਪਾਂ, ਆਪਣਾ ਲੋਲਾ ਬਾਈ ਕਾਮਯਾਬ ਪੂਰਾ ਬੰਦਾ, ਬਹੁਤ ਵਧੀਆ ਯਾਰ ਇਹ। ਤੇ ਅੱਜ ਹੁਣੇ ਕਿਹਾ ਉਹਨੂੰ ਉਦੋਂ ਮੈਂ, ਉਹਦੀ ਕਹਿੰਦਾ ਚੱਲ ਬਾਈ ਚੱਲ ਵੜਦੇ ਆ, ਹਨਾ, ਆਪਣੇ ਨਾਲ ਉਹ ਤੁਰ ਪਿਆ ਉਹਦੀ। ਤੇ ਘਾਹ ਵਾਹਿਆ ਉਹਦੇ ਜੜ੍ਹਾਂ ਚੁਗਣੀਆਂ ਸੀਗੀਆਂ, ਉਹ ਚੁਗਦੇ ਆ। ਨਾਲੇ ਤੁਹਾਨੂੰ ਕਣਕ ਦਿਖਾਉਣਾ ਮੈਂ, ਕਣਕ ਵੀ ਪੂਰੀ ਵਧੀਆ ਨਿਕਲ ਆਈ ਆ। ਆ ਪਰਾਲ ਖਾਨਾ ਜਿਹਾ ਦਿਖਦਾ ਹੋਊਗਾ ਤੁਹਾਨੂੰ ਮਗਰ, ਉਦਾਂ ਹੀ ਆ, ਇਹਦੇ ਵਿੱਚ ਕਣਕ ਵਧੀਆ ਉੱਗੀ ਵੀ ਆ। ਠੀਕ ਆ, ਤੁਹਾਨੂੰ ਆਹ ਦਿਖਾਉਣਾ ਜਿਵੇਂ ਆਹ ਕਣਕ, ਆਹ ਵੇਖ ਸਕਦੇ ਆ ਕਣਕ ਦੇ ਬੂਟੇ ਹਰੇ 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 ਆਹ ਕਣਕ ਦੇ ਬੂਟੇ ਉੱਗੇ ਵੇ ਆ, ਆਹ ਵੇਖ ਸਕਦੇ ਆ ਨਿਕਲੇ ਵੇ ਦੀਂਹਦੇ ਆ ਨਾ। ਇੱਥੇ ਦੇਖੋ, ਆਹ ਵੇ, ਇੱਥੇ ਦੇਖੋ, ਇਹ ਵੇਖਣ ਨੂੰ ਲੱਗਦੀ ਆ ਇਦਾਂ ਵਧੀਆ, ਐਂ ਕਰਨਾ ਪੈਂਦਾ ਫੋਨ, ਇਦਾਂ ਵਧੀਆ ਵਾ। ਤੇ ਆਪਾਂ ਹੈਪੀ ਸੀਡਰ ਨਾਲ ਬੀਜੀ ਸੀਗੀ, ਸੁਪਰ ਸੀਡਰ ਨਾਲ ਨਹੀਂ ਬੀਜੀ। ਉਹ ਚੱਲ ਤੁਹਾਨੂੰ ਪਤਾ ਹੀ ਆ ਵੀ ਕਿਵੇਂ, ਉਹ ਵੀ ਤਹਿ ਨਹੀਂ ਵਿਛਾਉਂਦਾ ਜਾਂਦਾ, ਉਹਨੇ ਪਰਾਲੀ ਜਿਹੀ ਵਿੱਚ ਹੀ ਲੈ ਲੈਣੀ ਸੀਗੀ ਸਾਰੀ, ਗੋਦੀ ਜਿਹੀ ਮਾੜੀ ਮੋਟੀ ਬਣਾ ਦੇਣੀ ਸੀਗੀ। ਇਦਾਂ ਵਾ। ਪਿੱਛੇ ਆਪਣੇ ਉੱਧਰ ਅੱਗੇ ਜਵਾਕ ਗੁੱਡਾ ਚੜ੍ਹਾਈ ਜਾਂਦੇ ਸੀਗੇ, ਗੁੱਡਾ ਡਿੱਗ ਪੈਂਦਾ ਕਿਸੇ ਦਾ, ਕੱਟਿਆ ਜਾਂਦਾ, ਫਿਰ ਉਹ ਲੈਣ ਆਉਂਦਾ ਭੱਜ ਕੇ। ਤੇ ਉੱਧਰ ਆਪਾਂ ਕੰਮ ਕਰੀ ਜਾਂਦੇ ਆ, ਉੱਧਰ ਵੀ ਲੈ ਕੇ ਚੱਲਦੇ ਆ। ਆਹ ਪਰਾਲੀ ਚੱਕਣ ਵਾਲੀ ਰਹਿ ਗਈ, ਇਹ ਵੀ ਚੱਕ ਕੇ ਅੱਗ ਉੱਗ ਲਾ ਦਿਆ ਕਰਾਂਗੇ। ਤੇ ਉਹਦੇ ਵਾਸਤੇ ਚੱਕਦੇ ਆ, ਹਜੇ ਪਾਣੀ ਨਹੀਂ ਨਾ ਲਾਉਣਾ, ਤਾਂ ਕਰਕੇ ਪਈ ਆ, ਕੋਈ ਚੱਕਰ ਨਹੀਂ, ਫੇਰ ਇਹਨੂੰ ਚੱਕਰ ਵੀ ਪੈ ਜਾਣਾ। ਤੇ ਨਾਲ ਨਾਲ ਅਮਰੂਦ ਵੀ ਖਾਧਾ ਜਾ ਸਕਦਾ, ਠੀਕ ਆ। ਵਾਲ ਜਿਹੇ ਨਾ ਅੱਜ ਮੇਰੇ ਬਾਹਲੇ ਇੱਧਰ ਉੱਧਰ ਜਿਹੇ ਨੂੰ, ਟੋਪੀ ਤੋਂ ਜਦੋਂ ਲਾਹੁੰਦੇ ਆ ਨਾ, ਟੋਪੀ ਲਾਈ ਵੀ ਹੁੰਦੀ ਹੈ, ਲਾਹੁੰਦੇ ਵਾਲ, ਉਦੋਂ ਆਪੇ ਊਂ ਹੀ ਖਰਾਬ ਖਰੂਬ ਜਿਹੇ ਹੋ ਜਾਂਦੇ ਆ, ਉਦਾਂ ਹੋਏ ਵੇ ਆ। ਤੇ ਬਾਕੀ ਤੁਹਾਨੂੰ ਉੱਧਰ ਲੈ ਕੇ ਚੱਲਦੇ ਆ, ਕੰਮ ਆਪਣਾ ਚੱਲੀ ਜਾਂਦਾ, ਇਹ 'ਚ ਰਹਿ ਗਿਆ। ਇਹ 'ਚ ਤਵੀਆਂ ਤੁਵੀਆਂ ਮਾਰੀਆਂ ਸੀ ਪਹਿਲਾਂ, ਠੀਕ ਆ, ਤਵੀਆਂ ਇੱਥੇ ਪਈਆਂ, ਫਿਰ ਹਲ ਮਾਰਿਆ, ਦੂਹਰੇ ਮਾਰ ਕੇ ਗਏ ਆ। ਤੇ ਹੁਣ ਇਹ 'ਚ ਇਰਾਦਾ ਵਾ ਵੀ ਹੁਣ ਵੱਟ ਪਾ ਕੇ ਪੱਠੇ ਵੀ ਬੀਜਣ ਦੇ ਨਾਲ ਇਹਦੇ ਜੰਮੀ ਬੀਜਣੀ ਆ ਕਹਿੰਦਾ ਸੀਗਾ, ਤੇ ਜੰਮੀ ਬੀਜ ਦੇਣੀ ਆ। ਵਾਲ ਹੁਣ ਉਵੇਂ ਹੋਣਗੇ, ਵਾਲਾਂ ਨੂੰ ਕੋਈ ਚੱਕਰ ਨਹੀਂ। ਧਿਆਨ ਤੁਸੀਂ ਗੱਲਾਂ ਤੇ ਕਰਨਾ, ਵਾਲਾਂ ਤੇ, ਡਿਜ਼ਾਈਨ ਤੇ ਨਹੀਂ, ਪਰ ਡਿਜ਼ਾਈਨ ਪਵਾਉਣੇ ਆ ਆਪਾਂ। ਹੁਣ ਤਾਂ ਆਈਂ ਆ, ਇੱਧਰ ਨੂੰ ਹੋ ਗਈ, ਇੱਧਰ ਨੂੰ ਹੋ ਗਈ, ਟੋਪੀ ਹੋਰ ਹੀ ਕਰ ਦਿੰਦੀ ਆ ਵਾਲ। ਤੇ ਆਹ ਵੇਖ ਲਓ, ਪੱਠੇ ਪੁੱਠੇ ਬੀਜੇ ਵੇ ਆ। ਇੱਧਰ ਵਾਲਾ ਘਾਹ ਉਹ ਰੱਖ ਲਈਆਂ, ਜੜ੍ਹਾਂ ਰੱਖ ਲਈਆਂ ਲਾਉਣ ਨੂੰ, ਠੀਕ ਆ। ਆਹ ਬਰਸੀਮ ਆਪਣਾ ਉੱਗਿਆ ਵਿਆ, ਇਹਦੇ ਨਾਲ ਆਪਾਂ ਬੀਜ ਲੈਣਾ ਵਾ। ਤੇ ਘਾਹ ਸਿਆਲਾਂ 'ਚ ਘੱਟ ਫੋਟ ਕਰਦਾ ਹੁੰਦਾ। ਤੇ ਉਹ ਜੜ੍ਹਾਂ ਰੱਖੀਆਂ ਹੋਈਆਂ। ਇੱਧਰ ਵੀ ਬਰਸੀਮ ਆ, ਬਰਸੀਮ ਚੋਂ ਵੀ ਸਾਗ ਲੈ ਕੇ ਜਾਂਦੇ ਲੋਕੀ, ਪੁੱਛਦੇ ਵੀ ਨਹੀਂ, ਪੁੱਛਦੇ ਵੀ ਨਹੀਂ। ਤੇ ਫਿਰ ਇਹਨੂੰ ਐਂ ਮਿੱਧਦੇ ਆ ਜਿਵੇਂ ਆਪਦਾ ਹੁੰਦਾ। ਕਹਿਣਾ ਨਹੀਂ ਚਾਹੀਦਾ ਚੱਲ, ਪਰ ਕਿਹਾ ਜਾਂਦਾ ਵਾ। ਕੋਈ ਨਹੀਂ ਪੁੱਛਦੀਆਂ ਬੁੜੀਆਂ ਮੈਨੂੰ, ਸਿੱਧੀਆਂ ਆਉਂਦੀਆਂ ਪੱਠੇ ਪੁੱਠੇ ਲੈਣ, ਘਾਹ ਘੂਹ ਖੋਤਣ। ਤੇ ਚੱਲ ਹੈਗਾ ਵਾ, ਆਪਾਂ ਮੰਨਦੇ ਹਾਂ, ਆਪਾਂ ਜਵਾਬ ਵੀ ਨਹੀਂ ਦਿੰਦੇ, ਪਰ ਥੋੜ੍ਹਾ ਬਹੁਤਾ ਲੈ ਲਓ। ਕਈ ਤਾਂ ਵਿੱਚ ਗੇੜੀ ਐਂ ਕੱਢੀ ਜਾਣਗੀਆਂ ਜਿਵੇਂ ਨਾ ਉਹੀ ਘਾਹ ਤੇ ਫਿਰਦੀਆਂ ਹੁੰਦੀਆਂ ਵੀ ਬਰਸੀਮ ਆ, ਮਿੱਧ ਕੇ ਤੁਰ ਜਾਊਗੀਆਂ, ਤੁਹਾਡਾ ਕੀ ਜਾਣਾ। ਆਹ ਵੀ ਜੜ੍ਹਾਂ ਤੁਸੀਂ ਵੇਖ ਸਕਦੇ ਆ, ਵੇਖੋ ਕਿੱਡੀਆਂ ਕਿੱਡੀਆਂ ਮਜ਼ਬੂਤ ਜੜ੍ਹਾਂ ਲੈ, ਆਹ ਵੇਖ ਸਕਦੇ ਆ। ਇੱਧਰੋਂ ਤੁਹਾਨੂੰ ਦਿਖਾਉਣਾ, ਇੱਧਰ ਨੂੰ ਆਹ ਲੈ, ਕਿੱਡੀਆਂ ਕਿੱਡੀਆਂ ਜੜ੍ਹਾਂ ਇਹ। ਇੱਧਰੋਂ ਆਹ ਵਾਹਿਆ ਵਿੱਚ, ਆਹ ਰੂੜੀ ਸੀਗੀ, ਇਹ ਕਰਾਹਣ ਉੱਧਰ ਕਰਨੀ, ਤਾਂ ਕਰਕੇ ਕੀਤਾ ਨਹੀਂ। ਇਹ ਪ੍ਰੋਜੈਕਟ ਬਾਹਲਾ ਵੱਡਾ ਸੀ, ਇਹਨੂੰ ਕਰਾਹ ਪਾ ਕੇ ਖਿੱਚਣਾ ਵਾ। ਆਹ ਵੇਖ ਲਾ, ਆਏਂ ਉਹ ਤੱਕ ਲਾਈਆਂ ਪਈਆਂ ਢੇਰੀਆਂ। ਆਹ ਸੀ ਬਾਈ ਆਪਣਾ। ਚੱਲ ਪਹਿਲੇ ਬੋਲ ਆ ਗਿਆ, ਖੜ੍ਹਾ ਸੀਗਾ, ਚੱਲ ਕਹਿੰਦਾ ਵਿਹਲਾ ਮੈਂ, ਆਪਾਂ ਕਰ ਲੈਂਦੇ ਆ ਕੰਮ, ਨਹੀਂ ਤਾਂ ਅੱਜ ਫੇਰ ਰਹਿ ਜਾਣਾ ਸੀਗਾ। ਇੱਥੋਂ ਤੱਕ ਆ ਇਹ, ਉਹ ਵੀ ਰਹਿੰਦੀਆਂ। ਇਹ ਉਹ ਇੱਥੋਂ ਤੱਕ ਆਏ ਆਏ, ਆਹ ਪਈਆਂ, ਉਹ ਪਈਆਂ, ਆਹ ਪਈਆਂ। ਆਹ ਸੀ। ਕੰਮ ਹੈਗਾ ਇਹ ਐਂ ਜ਼ੋਰ ਜਿਹੇ ਵਾਲਿਆਂ ਦਾ, ਚੱਲ ਦੋ ਜਣੇ ਜੇ ਲੱਗੇ ਹੋਣ ਤਾਂ ਗੱਲਾਂ ਕਰਦੇ ਕਰੀ ਜਾਂਦੇ, ਕਰੀ ਜਾਂਦੇ, ਕਰੀ ਜਾਂਦੇ, ਨਾਲ ਕੰਮ ਹੋ ਜਾਂਦਾ। ਆਹ ਪਰਾਲੀ ਦਾ ਢੇਰ ਲਾ ਕੇ ਰੱਖ ਲਿਆ ਵਾ ਜਿੰਦਰ ਨੇ ਫੇਰ। ਠੀਕ ਆ, ਇਹ 'ਚ ਬੀਜਾਂਗੇ ਪੱਠੇ ਨੇ। ਆਹ ਇੰਨਾ ਥਾਂ ਸੀ, ਇਹ ਇੰਨਾ ਥਾਂ ਜਿੱਥੇ ਮੈਂ ਖੜ੍ਹਾ, ਇਹ ਇੰਨਾ ਥਾਂ ਇਹ ਵਾਧੂ ਹੀ ਪਿਆ ਹੁੰਦਾ ਸੀਗਾ ਰੂੜੀ ਲਾਈ ਕਰਕੇ। ਇਹ ਕਿਸੇ ਲੇਖੇ 'ਚ ਨਹੀਂ, ਪੁਰਾਣੀ ਰੂੜੀ ਆ, ਜਦੋਂ ਬਾਅਦ 'ਚ ਖਿੱਲਰ ਗਈ, ਐਂ ਜੂਰ ਗਿਆ ਵਾਂਗੂ ਹੀ ਲੱਗਣਾ ਹੁਣ। ਫੇਰ ਬਾਕੀ ਤੁਹਾਨੂੰ ਗੱਲਬਾਤ ਫੇਰ ਦੱਸਦੇ ਆਂ। ਤੇ ਇਹ ਕੰਮ ਕਰਦੇ ਆਂ ਅਸੀਂ ਅੱਜ ਖੇਤ। ਹੁਣ ਜਿੰਦਰ ਆਇਆ ਵਾ, ਚੱਲ ਇਹ ਕਹਿੰਦਾ ਵੀ ਮੈਂ ਆਹਦੇ ਨਾਲ ਕਰਾਹ ਕਰੂ ਲਾਉਨੇ ਆ। ਕੰਪਿਊਟਰ ਕਰਾਹ ਨਹੀਂ ਲਾਇਆ, ਚੱਲ ਇਹ 'ਚ ਇੱਕ ਉਹ ਪੱਟੀ ਜਾਂਦੇ ਆ, ਤੁਹਾਨੂੰ ਜ਼ੂਮ ਕਰਦਾ, ਉਹ ਆਵੇ। ਇੱਕ ਬੰਦਾ ਹੋਰ ਫੜ ਲਿਆ ਤੁਰਿਆ ਆਉਂਦਾ, ਊਂ ਆਏ ਸੀ ਗੇੜੇ ਕੱਢਣ ਸਾਡੇ ਕੋਲੇ ਵੀ ਕੀ ਕਰਦੇ ਆ। ਇੱਕ ਟਰੈਕਟਰ ਨੇ ਫੜ ਲਿਆ ਇੱਕ ਨੇ, ਤੇ ਜਿੰਦਰ ਕਹਿੰਦਾ ਮੈਂ ਨਾਲ ਲੱਗਦਾ ਮੈਂ ਤੁਹਾਡੇ, ਮੈਂ ਕਰਾਉਣਾ ਨਾਲ। ਉਹ ਕਿਉਂਕਿ ਉਹਨੂੰ ਸੰਤੁਸ਼ਟੀ ਨਹੀਂ ਮਿਲਦੀ ਜਿੰਨਾ ਚਿਰ ਉਹ ਆਪ ਨਾ ਕੰਮ ਕਰੇ ਵੀ ਹੁਣ ਠੀਕ ਹੋਇਆ ਕਿ ਨਹੀਂ ਹੋਇਆ। ਉਹ ਰੂੜੀ ਖਿੱਚ ਕੇ ਇੱਧਰ ਕਰਦੇ ਆ, ਰੂੜੀ ਆ, ਰੂੜੀ ਬਹੁਤ ਦਿਨਾਂ ਦੀ ਪਈ ਸੀਗੀ, ਚੱਲ ਖਿੱਚ ਕੇ ਇੱਧਰ ਨੂੰ ਹੋ ਜਾਊਗੀ।
ਇੱਥੇ ਖੜ੍ਹਾ ਮੈਂ। ਮੈਂ ਚੱਲਿਆ ਹੁਣ ਚਾਹ ਲੈਣ ਇਹਨਾਂ ਲਈ, ਆਹ ਥਰਮੋਸ ਭਰਾ ਲਿਆਵਾਂ। ਬੰਦਾ ਸਾਡਾ ਕਹਿੰਦਾ ਵੀ ਥਰਮੋਸ ਮੁੱਕ ਗਈ। ਉਹ ਥਰਮੋਸ ਤੇ ਚਾਹ ਤੇ ਚੱਲਦਾ ਵਾ ਤੇ ਚਾਹ ਉਹਨੂੰ ਚਾਹੀਦੀ ਚਾਹੀਦੀ ਆ। ਤੇ ਹੁਣ ਮੈਂ ਲੈਣ ਚੱਲਿਆ ਮੈਂ ਚਾਹ, ਫੇਰ ਆਉਂਦੇ ਆਪਾਂ ਤੇ ਗੇੜਾ ਕੱਢ ਕੇ, ਘਰੇ ਗੇੜਾ ਕੱਢ ਕੇ ਆਈਏ ਨਾਲੇ, ਤੇ ਨਾਲੇ ਚਾਹ ਲੈ ਆਈਏ। ਆਹ ਦੇਖ ਸਕਦੇ ਆ, ਐਂ ਇੱਦਾਂ ਹੁਣ ਲੱਤ ਐਂ ਬਹਿ ਬਹਿ ਕੇ ਖਿੱਚਣੀ ਪੈਣੀ ਆ। ਉਹ ਉੱਥੇ ਉੱਚਾ ਵਾ ਥਾਂ, ਹਲ ਲਾਉਣੇ ਹੀ ਪੈਣੇ ਸਾਨੂੰ ਇੰਨੇ ਇੰਨੇ ਥਾਂ ਤੇ ਜਿੱਥੇ ਜਿੱਥੇ ਰੂੜੀ ਸੀਗੀ। ਹਲਾਂ ਬਿਨਾਂ ਨਹੀਂ ਗੱਲ ਬਣਨੀ, ਹਲ ਤਾਂ ਲਾਉਣੇ ਪੈਣਗੇ। ਆਹ ਢੇਰ ਲੱਗ ਗਿਆ, ਇੱਧਰ ਵੀ ਕੱਢ ਕੱਢ ਕੇ ਰੱਖੇ। ਆਹ ਵੇਖ ਸਕਦੇ ਆ, ਆਹ ਵੇਖ। ਹੁਣ ਮੈਂ ਲੱਤ ਲਵਾਉਣ ਲੱਗਾ ਵਾਂ ਤੇ ਇਹਨੂੰ ਚਾਬੀ ਲੱਗੀ ਰਹਿ ਗਈ ਤੇ ਬੈਟਰੀ ਹੁਣ ਇਹਦੀ ਰਖਾਵਾਂਗੇ, ਪੈਸੇ ਆਏ ਆ ਦੋ ਕੋਲੇ, ਸਭ ਫਸਲ ਵੇਚੀ ਆ ਹੁਣ। ਕੱਲ੍ਹ ਬੀਜੀ ਆ।
ਪਾ ਦੇਣੇ ਸੀ, ਕੱਲ੍ਹ ਨੂੰ ਬੀਜ ਦੇਣੀ ਆ।
ਰੇਹ ਪਾਉਣ।
ਹੁਣ ਤਵੀਆਂ ਵੱਜ ਗਈਆਂ ਤੇ।
ਤਵੀਆਂ ਮਾਰਨ ਲੱਗੇ ਆ ਬਸ। ਵਾਹਣ ਐਤਕੀਂ ਆਪਾਂ ਉਹ ਰੂੜੀ ਚੱਕੀ ਕਰਕੇ ਇਹੋ ਜਿਹਾ ਪੰਗਾ ਬਾਹਲਾ ਪੈ ਗਿਆ ਐਤਕੀਂ, ਤਾਂ ਹੀ ਲੇਟ ਹੋਏ ਆ। ਹੁਣ ਉਹ ਵਾਹਣ ਬਰਾਬਰ ਲੱਗਦਾ ਵਾ, ਨਹੀਂ ਤਾਂ ਉੱਚਾ ਨੀਵਾਂ ਬਾਹਲਾ ਸੀ। ਆਹ ਥਾਂ ਜਿੱਥੇ ਤੁਸੀਂ ਵੇਖਦੇ ਆ ਨਾ, ਇਹ ਆਹ ਵਾਲਾ ਥਾਂ ਸਾਹਮਣੇ, ਇਹ ਬਾਹਲਾ ਉੱਚਾ ਸੀ। ਹੁਣ ਇੱਥੇ ਤਵੀਆਂ ਮਾਰਾਂਗੇ, ਠੀਕ ਆ, ਤੇ ਬਣ ਜੂ ਵਧੀਆ। ਉਹ ਕਰਾਹ ਕੱਢ ਕੇ ਰੱਖਤਾ, ਰੂੜੀ ਖਿੱਚੀ ਸੀਗੀ ਜਿਹਦੇ ਨਾਲ। ਬਾਕੀ ਤਾਂ ਉਹੀ ਗੱਲਾਂ ਬਾਤਾਂ ਵਾ ਕਣਕ ਦੀਆਂ ਆਪਣੀਆਂ। ਗਵਾਂਢਾਂ ਆਲੂ ਗਵਾਂਢ ਚ ਵਧੀਆ ਹੋ ਗਏ ਆਪਣੇ। ਆਪਾਂ ਤਾਂ ਕਹਿੰਦੇ ਆ ਸਾਰਿਆਂ ਦਾ ਭਲਾ ਹੋਵੇ ਭਾਈ, ਆਲੂ ਵਾਲਿਆਂ ਨੇ ਵੀ ਮਿਹਨਤ ਕੀਤੀ, ਉਹਨਾਂ ਨੂੰ ਮਿਹਨਤ ਮਿਲ ਜੇ ਉਹੋ ਜਿਹੀ, ਠੀਕ ਆ ਨਾ। ਜਿਹਨੇ ਜਿਹੋ ਜਿਹੀ ਮਿਹਨਤ ਕੀਤੀ ਆ, ਉਹਨੂੰ ਉਹੋ ਜਿਹਾ ਉਹਦਾ ਫਲ ਮਿਲ ਜੇ। ਆਲੂ ਵਾਲਿਆਂ ਨੇ ਮਿਹਨਤ ਕੀਤੀ ਆ, ਕਣਕ ਵਾਲੇ ਵੀ ਮਿਹਨਤ ਕਰੀ ਜਾਂਦੇ ਆ, ਹਨਾ। ਪਹਿਲਾਂ ਝੋਨਾ ਵੱਢਿਆ, ਉਹ 'ਤੇ ਵੀ ਮਿਹਨਤ ਕੀਤੀ। ਜਿੰਨੀ ਜੋਗਾ ਹੁੰਦਾ ਬੰਦਾ ਮਿਹਨਤ ਕਰਦਾ ਹੀ ਕਰਦਾ ਵਾ ਆਪਦੀ। ਤੇ ਆਪਾਂ ਤਾਂ ਇਹੀ ਕਹਿੰਦੇ ਵੀ ਰੱਬ ਸਾਰਿਆਂ ਨੂੰ ਆਹ ਨੁਕਸਾਨ ਤੋਂ ਬਚਾਈ ਰੱਖੇ, ਨੁਕਸਾਨ ਨਾ ਕਿਸੇ ਦਾ ਹੋਵੇ ਬਸ। ਆਪਾਂ ਕਹਿੰਦੇ ਆ ਨੁਕਸਾਨ ਨਹੀਂ ਹੋਣਾ ਚਾਹੀਦਾ ਕਿਸੇ ਆਪਦੇ ਕਿਸਾਨ ਭਾਈ ਦਾ। ਤਵੀਆਂ ਮਾਰਨ ਲੱਗ ਗਿਆ ਉਹ ਵੀ ਜਿੰਦਰ, ਤਵੀਆਂ ਵੱਜ ਕੇ ਬਸ ਵਧੀਆ ਬਣ ਜਾਣਾ ਵਾ ਇਹ, ਤਾਂ ਕਰਕੇ ਇਹ ਲੇਟ ਹੋ ਗਿਆ। ਉਹ ਬਾਸਪਤੀ ਵੱਢਿਆ ਦੇ ਤੇ ਬਾਸਪਤੀ ਕਰਕੇ ਵੀ ਕੁਛ ਲੇਟ ਹੋ ਗਿਆ ਇਹ। ਇੱਕ ਰੂੜੀ ਚੱਕਣੀ ਸੀਗੀ ਉੱਥੋਂ, ਹੁਣ ਤਾਂ ਜਮਾਂ ਜਮਾਂ ਲੈਵਲ ਹੋ ਗਿਆ ਨਾ ਰੂੜੀ ਜੀ ਦਾ। ਰੂੜੀ ਜੀ ਤਾਂ ਬਾਹਲੇ ਦਿਨਾਂ, ਬਾਹਲੇ ਸਾਲਾਂ ਦਾ, 2 ਸਾਲਾਂ ਦਾ ਹੋਣਾ ਰੇ, ਜਮਾਂ ਤਾਂ ਮਿੱਟੀ ਬਣਿਆ ਪਿਆ ਸੀ ਯਾਰ, ਉੱਤੇ ਘਾਹ ਘੂਹ ਉੱਗ ਪੈਂਦਾ ਸੀ। ਲਓ ਵੇਖ ਸਕਦੇ ਆ, ਤਵੀਆਂ ਨਾਲ ਪੂਰਾ ਵਾਹਣ ਵਾਹਿਆ ਗਿਆ, ਹਜੇ ਗਿੱਲ ਪੂਰੀ ਪਈ ਆ ਵਿੱਚ, ਸੂਰਜ ਵੀ ਡੁੱਬਣ ਤੇ ਆ। ਉਹ ਰਹਿ ਗਿਆ ਵਾਹੁਣ ਵਾਲਾ, ਉਹ ਸਾਰਾ ਵਾਹਿਆ ਗਿਆ। ਆਹ ਵੇਖ ਲਓ, ਗਿੱਲ ਪੂਰੀ ਆ ਹਜੇ ਵੀ। ਉਹ ਜਿਵੇਂ ਇਕੱਠੇ ਕਰੀ ਜਾਂਦੇ ਆ, ਉਹ ਢੇਰ ਲਾ ਕੇ ਰੱਖਿਆ ਪਿਆ ਵਾ ਇੱਧਰ। ਹੁਣ ਮੈਂ ਵੀ ਵੜਦਾ ਵਾਂ ਵਿੱਚ, ਮੈਂ ਕਿਹਾ ਤੁਹਾਨੂੰ ਦਿਖਾਦਾ ਸਾਈਡ ਤੋਂ। ਤਵੀਆਂ ਤਵੀਆਂ ਮਾਰ ਕੇ ਆਏ, ਵਧੀਆ ਰੂੜੀ ਖਿਲਾਰੀ ਜਾਊਗੀ ਵਿੱਚ। ਇਹ ਵਾਹਣ ਨਾਲ ਕਮਜ਼ੋਰ ਆ ਮਾੜਾ ਜਿਹਾ।
ਆਹ ਫੋਨ ਨਾ ਖਨੇ ਕਿਹਨੂੰ ਡਿਟੈਕਟ ਕਰਦਾ ਵਾ। ਲਓ ਜੀ, ਉਹ ਫਿਰਦਾ ਲੋਲਾ ਬਾਈ, ਉਹ ਵੇ ਫਿਰਦਾ ਉਹ ਬਾਈ। ਆਹ ਵੇਖਿਆ ਫਿਰ, ਚਲੋ ਜੀ। ਲਓ ਜੀ, ਸਾਨੂੰ ਇੰਨਾ ਕੁ ਵੇਲਾ ਹੋ ਗਿਆ, ਹੁਣ ਜਿੰਦਾ ਲਾਤਾ ਇੱਧਰ ਆਪਾਂ। ਤੇ ਹੁਣ ਆਪਾਂ ਲੈ ਕੇ ਚੱਲੇ ਆਂ ਸੰਦ ਵਲੇਵੇਂ ਆਪਦੇ ਇਕੱਠੇ ਕਰਕੇ, ਠੀਕ ਆ ਜੀ। ਤਾਂ ਹੁਣ ਆਪਾਂ ਚੱਲਦੇ ਆਂ। ਚਲੋ, ਤਵੀਆਂ ਸੀਗੀਆਂ ਜਿਹਦੀਆਂ ਹੁਣ ਪਹੁੰਚਦੀਆਂ ਕਰਤੀਆਂ, ਇੱਕ ਕਰਾਹ ਲਾਇਆ ਸੀਗਾ, ਆਪਾਂ ਪਹੁੰਚਦਾ ਕਰ ਦੇਣਾ ਵਾ। ਤੇ ਇੱਧਰ ਆਪਾਂ ਹੁਣ ਹਨੇਰਾ ਹੁਣ ਆਪਾਂ ਨੂੰ ਪੂਰਾ ਹੀ ਹੋ ਗਿਆ। ਉਹ ਵੀ ਚੱਲੇ ਆ ਤੇ ਆਪਾਂ ਵੀ ਚੱਲਦੇ ਆਂ ਹੁਣ।